ਦੂਜਾ ਸੂਆ ਇਸ ਵਾਰ ਸੂਣਾ।
ਹਾਂ, ਠੰਡੀ ਸੀਲ ਆ ਬਈ, ਦੀ ਜਵਾਕਾਂ ਨੂੰ ਬਿਠਾ ਦੇ ਥੱਲੇ ਬਈ ਯਾਰ।
ਦੇਖੋ ਕੱਲਾ ਕੱਲਾ ਥਣ ਆ।
85,000 ਦੀ ਵੱਛੀ ਦੇ ਦਾਂਗੇ।
ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜਿਹੜੇ ਇਹ ਦੋ ਗੱਬਣ ਵਹਿੜਾਂ ਨੇ, ਇਹ ਕਵਰ ਕਰਕੇ ਦਿਖਾਉਣੀਆਂ। ਪਿੰਡ ਬੁਰਜ ਢਿਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਮਾਨਸਾ। ਬਾਕੀ ਸਾਰੀ ਗੱਲਬਾਤ ਤੁਹਾਡੀ ਬਾਈ ਨਾਲ ਕਰਵਾਵਾਂਗੇ, ਡਿਟੇਲ ਪੁੱਛ ਕੇ ਤੇ ਤੋਰ ਕੇ ਵੀ ਦਿਖਾਵਾਂਗੇ ਬਾਈ ਤੋਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਫੋਨ ਨੰਬਰ ਬੋਲ ਦੇ ਆਪਣਾ।
70872 ਬਾਈ 09842।
70872 09842 ਫੋਨ ਨੰਬਰ ਸਕਰੀਨ ਤੇ ਵੀ ਚਲਾਵਾਂਗੇ।
09842 ਬਾਈ।
ਦੋ ਨਗ ਵਿਕਾਊ ਆ ਬਾਈ ਇਹ?
ਹਾਂ ਬਾਈ, ਦੋ।
ਦੋਵੇਂ ਹੀ ਗੱਭਣ ਆ ਨਾ?
ਹਾਂ, ਗੱਭਣ ਨੇ ਬਾਈ।
ਠੀਕ ਆ। ਤੇ ਆ ਇੱਕ ਨੰਬਰ ਵਾਲੀ ਦੀ ਕੀ ਡਿਟੇਲ ਆ ਬਾਈ?
ਇਹ ਬਾਈ ਦੂਜਾ ਸੂਆ ਗਾ। ਐਰ ਸਾਈਡ ਆ ਗਈ ਵੈੜ ਇਹ। ਇਹਨੇ ਪਹਿਲਾਂ ਨੇ ਦਿੱਤਾ 23-24 ਕਿਲੋ ਦੁੱਧ ਬਾਈ।
ਦੂਜਾ ਸੂਆ ਇਸ ਵਾਰ ਸੂਣਾ।
ਹਾਂ, ਠੰਡੀ ਸੀਲ ਆ ਬਈ, ਦੀ ਜਵਾਕਾਂ ਨੂੰ ਬਿਠਾ ਦੇ ਥੱਲੇ ਬਾਈ ਯਾਰ।
ਠੀਕ ਆ ਬਾਈ, ਦੂਜਾ ਸੂਆ ਸੂਣਾ ਤੇ ਕਿੰਨੇ ਕੁ ਦਿਨ ਬਾਕੀ ਆ ਬਾਈ ਹਜੇ?
ਇਹਦੇ ਲੈ ਜੂ ਬਾਈ ਹਫਤਾ ਕੁ, ਹਫਤਾ 10 ਦਿਨ ਲੈ ਜੂ।
ਇੱਕ ਹਫਤਾ ਸੂਣ ਦਾ ਬਾਕੀ ਆ ਹਜੇ।
ਹਾਂ ਬਾਈ,
ਦੂਜਾ ਸੂਆ ਸੂਗੀ ਤੇ ਐਰ ਸ਼ਹਿਰ 'ਚ ਪੈਂਦੀ ਆ ਨਾ ਬਈ। ਸਮੀ ਬੜੀ ਚੰਗੀ ਆ ਬੈੜ, ਦੇਖ ਸਕਦੇ ਹੋ ਤੁਸੀਂ। ਲੈ ਤੋਰ ਦੇ ਬਾਈ,
ਫੁੱਲ ਵਜਨ ਵਾਲੀ ਆ ਬਾਈ, ਉਹ ਨਹੀਂ ਲਾਮੀ ਬਈ।
ਤੁਰਦੀ ਤੇ ਨਿਗਾਹ ਮਾਰ ਸਕਦੇ ਹੋ ਤੁਸੀਂ। ਥਣ ਹਵਾਨੇ ਦੀ ਬਣਤਰ ਚੈੱਕ ਕਰ ਸਕਦੇ ਹੋ। ਪੂਰੀ ਸਮੀ ਪਲੀ ਵੈੜ ਆ ਤੇ ਚੰਗੇ ਵਜਨ ਵਾਲੀ, ਦੇਖ ਸਕਦੇ ਹੋ। ਫੇਸ ਫੂਸ ਕੁਆਲਿਟੀ ਵੀ ਬਹੁਤ ਸੋਹਣੀ ਆ ਵੈੜ ਦੀ, ਪ੍ਰਿੰਟ ਪ੍ਰਿੰਟ ਵੀ ਬਹੁਤ ਸੋਹਣਾ ਤੇ ਥਣ ਹਵਾਨੇ ਦੀ ਬਣਤਰ ਦੇਖੋ, ਕੱਲਾ ਕੱਲਾ ਥਣ ਆ। ਮਿਲਕ ਵੇਨ ਜਿਹੜੀਆਂ ਪੂਰੀਆਂ ਉੱਭਰੀਆਂ ਹੋਈਆਂ, ਬਹੁਤ ਸੋਹਣੀ ਤਿਆਰ ਹੋਈ ਆ। ਰੇਟ ਇਹਦਾ ਕੀ ਰੱਖਾਂਗੇ ਬਈ ਜਾਇਜ਼ ਆ ਫਿਰ ਆਪਾਂ?
ਰੇਟ ਬਾਈ ਮੁੱਲ ਕਰਾਉਣਾ ਲੱਖ ਕਰਾ ਲਈ, 95 ਕਰਾ ਲਿਆ ਅਗਲਾ, 85,000 ਦੀ ਵੱਛੀ ਦੇ ਦਾਂਗੇ।
85,000 ਦੀ। ਹੋਰ ਵੀ ਹੋ ਜੂ ਮਾਨਤਾਨ ਬਾਈ?
ਹਾਂ, ਦੁੱਧ ਐਤਕੀ 25 ਪਲੱਸ ਦੇ ਦੂ ਬਾਈ।
ਠੀਕ ਆ, 25 ਲੀਟਰ ਦੁੱਧ ਦੀ ਉਮੀਦ ਖੁੱਲੇ ਦੀ ਆ।
ਹਾਂ, ਜਮਾ ਬਾਈ ਜਮਾ ਬੇਅੱਕ ਦੀ ਯਾਰ, ਛੋਟੇ ਜਵਾਕ ਲਈ ਫਿਰਨ, ਏਡੀ ਠੰਡੀ ਆ।
ਠੀਕ ਆ। ਪਹਿਲੇ ਸੂਏ ਕਿੰਨਾ ਕੁ ਦਿੱਤਾ ਬਾਈ?
ਇਹਨੇ 23-24 ਕਿਲੋ ਦਿੱਤਾ ਬਾਈ।
ਪਹਿਲੇ ਸੂਏ 23-24 ਲੀਟਰ ਦੁੱਧ ਦਿੱਤਾ।
ਹਾਂ ਬਾਈ,
ਇਸ ਵਾਰ ਵੀ 25 ਲੀਟਰ ਦੀ ਖੁੱਲੇ ਦੁੱਧ ਦੀ ਉਮੀਦ ਆ ਤੇ ਇੱਕ ਹਫਤਾ ਪੈਂਡਿੰਗ ਆ, ਦੇਖ ਸਕਦੇ ਹੋ ਤੁਸੀਂ।
ਤੇ ਆਰਾਮ ਨਾਲ ਦੇਊ ਬਾਈ।
ਥਣ ਥੁਣ ਦੀ ਜਿਹੜਾ ਸਾਈਜ਼ ਬਹੁਤ ਸੋਹਣਾ, ਬਹੁਤ ਸੋਹਣਾ ਥਣ ਲੱਗਿਆ ਹੋਇਆ ਬੈੜ ਨੂੰ, ਕੱਲਾ ਕੱਲਾ ਥਣ ਆ ਤੇ ਸਮੀ ਪਲੀ ਚੰਗੀ ਆ ਬੈੜ। ਤੇ ਅੱਗੇ ਆ ਗਈ 2 ਨੰਬਰ ਵਾਲੀ ਬੈੜ, ਇਹਦੀ ਕੀ ਡਿਟੇਲ ਆ ਬਾਈ?
ਇਹ ਬਲੂਨ ਵੱਛੀ ਆ ਬਾਈ, ਇਹ ਦੋ ਦੰਦ ਹਜੇ ਚੱਕਦੀ ਹੋਈ ਆ।
ਦੋ ਦੰਦ ਪਲੂਣ ਬੈੜ ਆ, ਪ੍ਰਿੰਟ ਪ੍ਰਿੰਟ ਦੇਖ ਸਕਦੇ ਹੋ ਤੁਸੀਂ, ਫੇਸ ਕੁਆਲਿਟੀ ਦੇਖ ਲਓ।
ਹਾਂ,
ਇੱਧਰ ਕਰਾਈ ਬਈ ਥੋੜਾ ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਸੋਹਣੀ ਬੈੜ ਆ ਇਹ ਵੀ, ਪਲੀ ਪੁਲੀ ਇਹ ਵੀ ਬਹੁਤ ਚੰਗੀ ਆ। ਤੇ ਤੁਰਦੀ ਨੂੰ ਚੈੱਕ ਕਰ ਲਓ ਇੱਕ ਵਾਰੀ। ਥਣ ਥਣੌੜ ਦੀ ਵੀ ਬਹੁਤ ਸੋਹਣੀ ਆ ਬੈੜ। ਮੋੜ ਲੈ ਬਈ। ਪਲੀ ਪੁਲੀ ਚੰਗੀ ਆ ਤੇ ਕੱਲਾ ਕੱਲਾ ਥਣ ਲੱਗਿਆ, ਚਾਰ ਹੀ ਥਣ ਆ, ਕੋਈ ਬਾਕੀ ਫੋੜ ਸਾਂਗ ਨਹੀਂ, ਦੇਖ ਸਕਦੇ ਹੋ। ਬਹੁਤ ਸਾਫ਼ ਹਵਾਨਾ ਬੈੜ ਦਾ, ਨੇੜੇ ਤੋਂ ਵੀ ਚੈੱਕ ਕਰਾ ਦਿੰਦੇ।
ਠੰਡੀ ਸੀਲ ਇਹ ਵੀ ਬਾਈ ਪੂਰੀ ਆ।
ਤੇ ਠੰਡੀ ਸੀਲ ਪੂਰੀ ਆ ਬਾਈ ਦੇ ਦੱਸਣ ਮੁਤਾਬਕ, ਪੂਰਾ ਸਾਫ਼ ਹਵਾਨਾ।
ਕੱਲਾ ਕੱਲਾ ਥਣ ਆ।
ਹਜੇ ਬਈ ਇਹਦੇ ਹੀ ਪਏ ਆ 10 ਦਿਨ।
ਠੀਕ ਆ, ਢਿੱਲ ਢੁੱਲ ਬਹੁਤ ਪਈ ਹੈ ਤੇ 10 ਦਿਨ ਇਹਦੇ ਸੂਣ ਦੇ ਬਾਕੀ ਆ, ਪਹਿਲਾ ਸੂਆ ਸੂਣਾ।
ਹਾਂ ਜੀ, ਦੋ ਦੰਦ ਆ ਮੂੰਹ।
ਠੀਕ ਠੀਕ ਆ। ਤੇ ਕਿੰਨੇ ਕੁ ਦੁੱਧ ਦੀ ਉਮੀਦ ਆ ਬਾਈ, ਕਿੰਨਾ ਕੁ ਦੁੱਧ ਕੱਢ ਦੂੰ?
ਦੁੱਧ ਬਾਈ ਚੰਗੀ ਏ ਸੇਵਾ ਕਿਸੇ ਨੇ ਕੀਤੀ ਤਾਂ 20 ਕਿਲੋ ਦੇ ਦੂੰ।
ਠੀਕ ਆ ਬਾਈ।
18 19 ਨਹੀਂ, 18 ਕਿਲੋ ਤਾਂ ਖੁੱਲ੍ਹਾ ਹੀ ਦੇ ਦੂੰ ਬੱਚੀ।
ਠੀਕ ਆ, ਦੇ ਦੂਗੀ ਹਨਾ। ਹਾਂ, ਸੋਹਣੀ ਤਿਆਰ ਹੁੰਦੀ ਆਉਂਦੀ ਆ।
ਹਾਂ ਬਾਈ,
ਤੇ ਇਹਦਾ ਰੇਟ ਕੀ ਰੱਖਾਂਗੇ ਬਾਈ ਜਾਇਜ਼?
ਇਹਦਾ ਰੇਟ 70,000 ਰੁਪਏ ਬਾਈ।
70,000 ਰੁਪਿਆ।
ਹਾਂ ਹਾਂ, ਮਾਨਤਾਨ ਹੋ ਜੂ ਬਾਈ ਵਿੱਚੋਂ।
ਹੋਰ ਵੀ ਹੋ ਜੂ ਮਾਨਤਾਨ 70 ਚੋਂ? ਠੀਕ ਆ। ਫੋਨ ਨੰਬਰ ਇੱਕ ਵਾਰੀ ਹੋਰ ਬੋਲ ਦੇ ਬਾਈ।
70872 ਬਾਈ 09842।
708720984 ਇਹ ਬਾਈ ਦਾ ਫੋਨ ਨੰਬਰ ਹੈ ਜੀ। ਇਹ ਦੋਵੇਂ ਗੱਭਣ ਵੈੜਾਂ ਜਿਹੜੀਆਂ ਵਿਕਰੀ ਵਾਲੀਆਂ ਅੱਜ ਤੁਹਾਨੂੰ ਵਿਖਾਈਆਂ, ਤੇ ਇਸ ਤੋਂ ਵੀ ਇਲਾਵਾ ਬਾਈ ਹੋਰਾਂ ਕੋਲ ਦੋ ਚਾਰ ਨਗ ਹਰੇਕ ਵੇਲੇ ਅਵੇਲੇਬਲ ਹੁੰਦੇ ਆ।
ਅੱਗੇ ਹਜੇ ਬਾਈ ਤਿੰਨ ਗਾਵਾਂ ਹੋਰ ਆਉਣੀਆਂ ਹਜੇ।
ਕਿਸੇ ਵੀ ਇਹਨਾਂ ਤੋਂ ਬਿਨਾਂ ਵੀ ਤੁਸੀਂ ਜਿਹੜਾ ਸੰਪਰਕ ਬਣਾ ਸਕਦੇ ਹੋ। ਤਿੰਨ ਚਾਰ ਨਗ ਹਰੇਕ ਟਾਈਮ ਹੀ ਬਾਈ ਹੋਰਾਂ ਕੋਲ ਅਵੇਲੇਬਲ ਹੁੰਦੇ ਹੈਗੇ ਵਿਕਰੀ ਵਾਸਤੇ। ਤੇ ਅੱਜ ਦੀ ਵੀਡੀਓ ਦੇ ਵਿੱਚ ਇਹ ਜਿਹੜੇ ਦੋ ਨਗ ਵਿਕਾਊ ਆ, ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੇ ਆ ਤਾਂ ਇੱਕ ਵਾਰੀ ਸੰਪਰਕ ਜ਼ਰੂਰ ਬਣਾ ਲਿਓ ਜੀ।